ਜੈਪਾਲ ਤ੍ਰੇਹਨ ਜੀ। ਮੈਂ ਮੈਂ ਖਜੂਰੀ ਗੇਟ ਬਟਾਲਾ, ਮੇਰੇ ਮਤਲਬ ਪਹਿਲੀ ਮੰਜ਼ਿਲ ਦੇ ਉੱਪਰ ਗੇਮਾਂ ਦੀ ਦੁਕਾਨ ਆ, ਗੇਮ ਸ਼ਾਪ ਆ, ਬੱਚੇ ਆਣ ਕੇ ਗੇਮਾਂ ਖੇਡਦੇ ਆ ਔਰ ਮੇਰੀ ਅੱਗੇ ਦੁਕਾਨ, ਪਿੱਛੇ ਨਾਲ ਹੀ ਮਤਲਬ ਘਰ ਆ ਮੇਰਾ। ਇੱਥੇ ਵੀ ਅੱਜ ਸਵੇਰੇ ਕੋਈ ਸਾਢੇ ਤਿੰਨ ਪੌਣੇ ਚਾਰ ਵਜੇ ਦੇ ਕਰੀਬ ਮੈਨੂੰ ਦੁਕਾਨ ਵਿੱਚੋਂ ਥੋੜੀ ਵਿੱਚ ਆਵਾਜ਼ ਆਈ ਤਾਂ ਮੇਰੀ ਮਿਸਿਜ਼ ਨੇ ਉੱਚੀ ਉੱਚੀ ਰੌਲਾ ਪਾ ਦਿੱਤਾ ਕਿ ਦੁਕਾਨ ਵਿੱਚ ਕੋਈ ਹੈ। ਤੇ ਅਸੀਂ ਕੈਮਰਾ ਤੇ ਔਨ ਰੱਖਦੇ ਹਾਂ ਪਰ ਟੀਵੀ ਰਾਤ ਨੂੰ ਬੰਦ ਕਰ ਦਈਦਾ। ਉਹਨੇ ਟੀਵੀ ਔਨ ਕਰਕੇ ਦੇਖਿਆ, ਵਿੱਚ ਕੋਈ ਆਦਮੀ ਚੱਲ ਰਿਹਾ ਸੀ। ਅਸੀਂ ਭੱਜ ਕੇ ਚਾਬੀ ਲੈ ਕੇ ਆਏ ਆ, ਇੰਨੇ ਚਿਰ ਨੂੰ ਭੱਜ ਗਿਆ। ਲੇਕਿਨ ਅਗਰ ਸਾਨੂੰ ਨਹੀਂ ਪਤਾ ਚੱਲਦਾ ਤੇ ਬੜਾ ਨੁਕਸਾਨ ਹੋ ਸਕਦਾ ਸੀ ਸਾਡਾ।
ਕਿੰਨੇ ਵਿਅਕਤੀ ਸੀ ਉਦੋਂ ਕੈਮਰੇ ਵਿੱਚ?
ਦੁਕਾਨ ਦੇ ਵਿੱਚ ਇੱਕੋ ਵਿਅਕਤੀ ਆਇਆ, ਬਾਹਰ ਕੈਮਰਾ ਨਹੀਂ ਲੱਗਾ ਹੋਇਆ ਬਾਲਕੋਨੀ ਵਿੱਚ। ਹੁਣ ਬਾਹਰ ਕਿੰਨੇ ਜਾਣੇ ਸੀ ਇਹਦੇ ਬਾਰੇ ਨਹੀਂ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਭੱਜ ਭੱਜ ਚੁੱਕੇ ਸੀ।
ਕੈਮਰਾ ਵੀ ਤੋੜਿਆ ਉਹਨਾਂ ਨੇ?
ਉਹਨਾਂ ਕੈਮਰਾ ਤੋੜਿਆ ਜੀ। ਕੈਮਰਾ ਤੋੜਨ ਦੀ ਬਿਲਕੁਲ ਬਕਾਇਦਾ ਵੀਡੀਓ ਆਈ। ਉਹਨੇ ਇੱਕ ਕੈਮਰਾ ਤੋੜ ਦਿੱਤਾ ਔਰ ਦੂਸਰੇ ਕੈਮਰੇ ਨੂੰ ਤੋੜਨ ਜਾ ਰਿਹਾ ਸੀ ਜਦੋਂ ਸਾਡੀ ਜਾਗ ਖੁੱਲ੍ਹ ਗਈ।
ਕੀ ਕੀ ਕਿਸ ਤਰ੍ਹਾਂ, ਕਿੱਧਰੋਂ ਵੀ ਆਏ ਅੰਦਰ ਬੜੇ?
ਸਾਡਾ ਜੀ ਦੁਕਾਨ ਦੇ ਸ- ਅਹ ਸੜਕ ਵਾਲੀ ਸਾਈਡ ਦੇ ਉੱਪਰ ਨਾ ਇੱਕ ਦਰਵਾਜ਼ਾ ਲੱਗਾ ਹੋਇਆ, ਉਹਨੂੰ ਸ਼ੀਸ਼ਾ ਲੱਗਾ। ਉਹ ਕਿਸੇ ਨੂੰ ਪਤਾ ਨਹੀਂ ਚੱਲਦਾ ਕਿਉਂਕਿ ਉਹਦੇ ਉੱਪਰ ਬੈਨਰ ਲਗਾਇਆ ਹੋਇਆ, ਪਤਾ ਨਹੀਂ ਚੱਲਦਾ ਸ਼ੀਸ਼ੇ ਦਾ ਕੋਈ ਵੀ। ਇਹ ਕੋਈ ਜਾਣਕਾਰ ਹੋਏਗਾ ਜਿਹਨੂੰ ਪਹਿਲਾਂ ਪਤਾ ਹੋਏਗਾ। ਇਧਰੋਂ ਆਇਆ, ਉਹਨੇ ਪਹਿਲਾਂ ਸ਼ੀਸ਼ਾ ਤੋੜਿਆ, ਸ਼ੀਸ਼ਾ ਤੋੜ ਕੇ ਵਿੱਚੋਂ ਦੀ ਅੰਦਰ ਆਇਆ। ਅੰਦਰ ਆਉਣ ਤੋਂ ਜਿਵੇਂ ਪਤਾ ਸੀ ਵੀ ਕਿਹੜੀ ਜਗ੍ਹਾ ਉੱਪਰ ਕੈਮਰਾ ਲੱਗਾ, ਉਹਨੇ ਸਿੱਧਾ ਆਪਣਾ ਕੈਮਰੇ ਨੂੰ ਹੱਥ ਪਾਇਆ, ਉਹਨੂੰ ਫੜ ਕੇ ਖਿੱਚਿਆ, ਕੈਮਰਾ ਤੋੜ ਦਿੱਤਾ। ਉਸ ਤੋਂ ਬਾਅਦ ਜਦੋਂ ਦੂਸਰੇ ਕੈਮਰੇ ਵੱਲ ਜਾ ਰਿਹਾ ਤਾਂ ਉਦੋਂ ਸਾਨੂੰ ਉਹਦੀ ਆਵਾਜ਼ ਆਈ ਤੇ ਅਸੀਂ ਰੌਲਾ ਪਾ ਦਿੱਤਾ ਮੇਰੀ ਮਿਸਿਜ਼ ਨੇ, ਤੇ ਉਹਨੂੰ ਆਵਾਜ਼ ਸੁਣ ਕੇ ਭੱਜ ਗਿਆ।
ਕੋਈ ਹਥਿਆਰ ਵੀ ਸੀ ਹੈਗਾ?
ਉਹਦੇ ਕੋਲ ਲੋਹੇ ਦਾ ਇੱਕ ਸਰੀਆ ਸੀ ਜੀ, ਇਹ ਛੱਡ ਗਿਆ ਇੱਥੇ। ਇੱਕ ਨਾਲ ਚਾਕੂ ਲੈ ਕੇ ਆਇਆ ਸੀ ਛੋਟਾ ਜਿਹਾ, ਜਿਵੇਂ ਘਰ 'ਚ ਰਸੋਈ ਵਿੱਚ ਵਰਤਣ ਵਾਲਾ। ਉਹ ਚਾਕੂ ਵੀ ਤੇ ਸਰੀਆ ਉਹਦੇ ਕੋਲ ਡਿੱਗ ਪਿਆ। ਆਪਣੇ ਜਾਣੇ ਬਾਕੀ ਆਪਣੇ ਪੈਰ ਤੇ ਸੱਟ ਵੀ ਲਵਾਈ ਆ, ਸ਼ੀਸ਼ੇ ਉੱਪਰ ਪੈਰ ਆਇਆ ਤੇ ਪੈਰ ਕੱਟਿਆ ਗਿਆ ਉਹਦਾ।
ਕੋਈ ਉਹਦਾ ਸ਼ੀਸ਼ਾ ਕਿਸ ਕੈਮਰੇ 'ਚ ਨਜ਼ਰ ਆ ਰਿਹਾ ਕੁਛ ਉਹਦੇ ਵਿੱਚ?
ਕੈਮਰੇ ਵਿੱਚ ਤਾਂ ਹੁਲੀਆ ਇੱਕ ਸਾਈਡ ਤੋਂ ਨਜ਼ਰ ਆ ਰਿਹਾ। ਅਗਰ ਧਿਆਨ ਨਾਲ ਦੇਖਿਆ ਜਾਏ ਤਾਂ ਕੋਈ ਜਾਣ ਪਛਾਣ ਵਾਲਾ ਹੋਏ ਤਾਂ ਉਹਨੂੰ ਪਹਿਚਾਣ ਸਕਦਾ।
ਕੰਪਲੇਂਟ ਕੀਤੀ ਤੁਸੀਂ?
ਅਸੀਂ ਕੰਪਲੇਂਟ ਕੀਤੀ ਪੁਲਿਸ ਥਾਣੇ। ਬਾਕੀ ਉਹਨਾਂ ਕਿਹਾ ਸੀ ਵੀ ਘਰੇ ਆ ਜਾਓ, ਆ ਕੇ ਮਤਲਬ ਕੰਪਲੇਂਟ ਦੇ ਕੇ ਜਾਓ। ਫੋਨ ਕਰ ਦਿੱਤਾ ਤੇ ਵੀਡੀਓ ਵਗੈਰਾ ਬਣਾ ਕੇ ਉਹਨੂੰ ਭੇਜ ਦਿੱਤੀ। ਉਹ ਕਹਿੰਦੇ ਕੋਈ ਨਹੀਂ, ਸ਼ਾਮ ਨੂੰ ਕੰਪਲੇਂਟ ਕਰ ਦਿੰਦੇ।
ਇਹ ਤੁਸੀਂ ਘਰ 'ਚ ਜੇ ਘਰ 'ਚ ਨਾ ਹੁੰਦੇ ਫਿਰ ਕਿੱਦਾਂ ਦੀ ਘਟਨਾ?
ਮੈਂ ਜ਼ਿਆਦਾਤਰ ਘਰ ਵਿੱਚ ਨਹੀਂ ਹੁੰਦਾ, ਬਹੁਤ ਘੱਟ। ਰਾਤ ਨੂੰ ਮੇਰਾ ਅਹ, ਜ਼ਿਆਦਾ ਕੰਮ ਬਾਹਰ ਦਾ ਹੁੰਦਾ। ਅੱਜ ਕੁਦਰਤੀ ਮੈਂ ਘਰ ਸੀ ਤੇ ਆਵਾਜ਼ ਸੁਣ ਕੇ ਮੈਂ ਆਪ ਆਇਆ ਕਿਉਂਕਿ ਘਰ ਬੱਚੇ ਅਗਰ ਛੋਟੇ ਬੱਚੇ ਨੇ, ਉਹ ਹੁਣ ਵੀ ਡਰੇ ਹੋਏ ਨੇ ਵਿਚਾਰੇ, ਤੇ ਜੇ ਇਕੱਲੇ ਬੱਚੇ ਹੁੰਦੇ ਤੇ ਡਰ ਦਾ ਮਾਹੌਲ ਬਣ ਜਾਂਦਾ। ਹੁਣ ਵੀ ਬਣਿਆ ਹੋਇਆ, ਪਰ ਮੇਰਾ ਮਤਲਬ ਇਹਨਾਂ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਜਿਹੜੇ ਸਵੇਰੇ ਚਾਰ ਵਜੇ, ਉਦੋਂ ਤੇ ਚਹਿਲ ਪਹਿਲ ਵੀ ਹੋ ਜਾਂਦੀ ਸ਼ਹਿਰ ਦੇ ਵਿੱਚ, ਤੇ ਸ਼ਰੇਆਮ ਆ ਕੇ ਦੁਕਾਨ ਦੇ ਉੱਪਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਨਾਲ ਸਾਡੇ ਪਰਿਵਾਰ ਵਿੱਚ ਬਹੁਤ ਡਰ ਦਾ ਮਾਹੌਲ ਆ ਨਾ। ਕੋਈ ਮਤਲਬ ਸੱਟ ਵੀ ਲਗਾ ਸਕਦੇ ਸੀ ਜਾਂ ਨਹੀਂ ਵੀ, ਮਤਲਬ ਸਮਾਨ ਤੇ ਜਾ ਹੀ ਸਕਦਾ ਸੀ। ਮੇਰਾ ਲੱਖਾਂ ਰੁਪਏ ਦਾ ਨੁਕਸਾਨ ਤਾਂ ਚੋਰੀ ਹੁੰਦਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਚਾਹੁੰਦਾ ਪਰ ਪ੍ਰਸ਼ਾਸਨ ਨੂੰ ਕਿ ਜਿਹੜੇ ਇਹਨਾਂ ਚੋ- ਚੋਰਾਂ ਦੇ ਹੌਸਲੇ ਬੁਲੰਦ ਨੇ, ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ। ਕੋਈ ਹਰ ਰੋਜ਼ ਅਖਬਾਰਾਂ ਵਿੱਚ, ਚੈਨਲਾਂ ਵਿੱਚ ਦੋ ਤਿੰਨ ਚੋਰੀ ਦੀਆਂ ਘਟਨਾਵਾਂ ਸਾਨੂੰ ਬਟਾਲੇ ਵਿੱਚ ਸੁਣਨ ਨੂੰ ਮਿਲ ਜਾਂਦੀਆਂ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ। ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਹਨਾਂ ਉੱਪਰ ਕੰਟਰੋਲ ਕੀਤਾ ਜਾਵੇ ਤਾਂ ਕਿ ਅਸੀਂ ਚੈਨ ਨਾਲ ਰਹਿ ਸਕੀਏ।
ਸਰ, ਰੋਡ ਦੇ ਉੱਤੇ ਘਰ ਹੈ, ਕੋਈ ਗਲੀ 'ਚ ਵੀ ਘਰ ਹੈਗਾ ਫਿਰ ਵੀ ਤਾਂ?
ਸਾਡਾ ਜੀ ਮੇਨ ਰੋਡ ਉੱਪਰ ਇਹੀ ਤੇ ਮੇਰੇ ਬੱਚਿਆਂ ਦਾ ਡਰ ਹੀ ਇਹੀ ਹੈ ਕਿ ਮੇਰਾ ਮੇਨ ਰੋਡ ਖਜੂਰੀ ਗੇਟ ਦਾ ਜਿਹੜਾ ਚੌਂਕ ਹੈ, ਉਹਦੇ ਵਿੱਚ ਮੇਨ ਰੋਡ ਦੇ ਉੱਪਰ ਘਰ ਆ ਔਰ ਜਿਹੜੀ ਜਿੱਧਰੋਂ ਦੀ ਉਹ ਆਇਆ ਉਹ ਬਿਲਕੁਲ ਰੋਡ ਦੇ ਉੱਪਰ ਆ, ਮਤਲਬ ਰੋਡ ਦਿਖਾਈ ਦਿੰਦੀ ਉੱਪਰੋਂ, ਤੇ ਇੰਨੀ ਜ਼ਿਆਦਾ ਮਤਲਬ ਨਿਡਰ ਹੋ ਕੇ ਚੋਰ ਅੰਦਰ ਦਾਖਲ ਹੋ ਗਏ, ਬਹੁਤ ਸੋਚਣ ਨੂੰ ਮਜਬੂਰ ਕਰਦੀ ਹੈ ਗੱਲ।